ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਕਵਰ ਕਰਦੇ ਪਾ ਪਿੰਡ ਕਣਕਵਾਲ, ਜ਼ਿਲ੍ਹਾ ਸੰਗਰੂਰ ਦਾ ਪਿੰਡ ਪੈ ਗਿਆ ਕਣਕਵਾਲ ਪਿੰਡ ਬਾਈਆਂ ਦਾ। 94 94781 51047, 94781 51047 ਵੀਰਾਂ ਦਾ ਮੋਬਾਈਲ ਨੰਬਰ ਆ। ਸਾਹਮਣੇ ਸਕਰੀਨ ਤੇ ਜੋ ਬੈੜ ਦੇਖਦੇ ਪਏ ਆਪਾਂ, ਇਹ ਦੂਜਾ ਸੂਆ ਸੂਈ ਹੋਈ ਆ, ਪਿੱਛੇ ਇਹਦੇ ਬੱਚਾ ਹੈਗਾ। ਸੋ ਕੱਦ ਕਾਠ ਤੁਸੀਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਥਣ ਹਵਾਨਾ ਹੈਗਾ, ਚੰਗੀ ਜਿੰਦ ਜਾਨ ਦੇ ਵਿੱਚ ਆ। ਬੱਚਾ ਇਹਦੇ ਵਿੱਚ ਹੈਗਾ ਮੇਲਕਾ ਬੱਚਾ। ਸੂਈ ਸਵਾਈ ਹੈਗੀ ਤੇ ਸੂਈ ਨੂੰ ਅੱਜ ਨੂੰ ਹੋ ਚੁੱਕਿਆ 5 ਦਿਨ, 5 ਦਿਨ ਹੋ ਗਏ ਇਹਨੂੰ ਸੂਈ ਨੂੰ। ਦੁੱਧ ਇਸ ਵਕਤ 14 ਲੀਟਰ ਜਮਾ ਨੈਟ ਹਾਜ਼ਰ ਆ, 7 ਲੀਟਰ ਪਰ ਟਾਈਮ ਦਾ, 7 ਲੀਟਰ ਪਰ ਟਾਈਮ ਦਾ ਦੁੱਧ ਇਹ ਥੱਲੇ ਹਾਜ਼ਰ ਆ, ਮਗਰ ਬੱਚਾ ਤੇ ਜੇਰ ਵਗੈਰਾ ਵੀਰ ਕਹਿੰਦਾ ਜਮਾ ਡਨ, ਘਰੇਲੂ ਵਹਿੜ ਆ ਵੀਰ ਕਹਿੰਦਾ, ਕੋਈ ਵਪਾਰ ਦਾ ਕੰਮ ਨਹੀਂ ਆਪਣਾ। ਸੂਈ ਨੂੰ ਇਹਨੂੰ ਹੋ ਚੁੱਕਿਆ 5 ਤੋਂ 6 ਦਿਨ, ਦੁੱਧ 14 ਲੀਟਰ ਨੈਟ ਜਮਾ ਹਾਜ਼ਰ ਆ। ਰੇਟ ਸਿਰਫ 66,000 ਰੁਪਈਆ, ਇਹਦੇ ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਰੇਟ 66,000 ਰੁਪਈਆ ਆ। ਬੱਚਾ ਤੁਸੀਂ ਦੇਖ ਸਕਦੇ ਹੋ ਮੇਲਕਾ, ਪਿੱਛੇ ਬੱਚਾ ਬਿਲਕੁਲ ਡਿੱਟੋ ਕਾਪੀ ਬੈੜ ਦੇ ਨਾਲ ਦਾ ਤੇ ਜੇਰ ਵਗੈਰਾ ਕੰਮ ਟੋਟਲੀ ਬਿਲਕੁਲ ਡਨ ਆ, ਉਸ ਗੱਲੋਂ ਵੀਰ ਕਹਿੰਦਾ ਜਮਾ ਬੇਫਿਕਰ ਹੋ ਜਾ ਬੰਦਾ। ਤੇ ਦੁੱਧ ਜਮਾ 14 ਲੀਟਰ ਮਿਲਣ ਵਾਲਾ ਹਾਜ਼ਰ। ਸੋ ਤੋਰਾ ਵਗੈਰਾ ਚੈੱਕ ਕਰੋ ਬੈੜ ਦਾ, ਸੋਹਣਾ ਸਾਫ ਸੁਥਰਾ, ਰਾਜੀ ਸੰਮੀ ਪਲੀ ਵੀ ਤੇ ਬਾਕੀ ਕੱਦ ਕਾਠ ਦੇ ਵਿੱਚ ਆ ਬੈੜ। ਕੋਈ ਇਹ ਨਹੀਂ ਗੱਲ ਵੀ ਕਿਸੇ ਪਾਸੇ ਲਿੱਸੀ ਨਾਮੀ ਆ, ਵਧੀਆ ਵੀਰ ਕਹਿੰਦਾ ਨਿਆਣਾ ਵੈਰ ਪਾਉਂਦੀ ਆ। ਕਿਸੇ ਵੀ ਵੀਰ ਤੇ ਪਸੰਦ ਹੋਵੇ, ਦੋ ਟਾਈਮ ਚੋ ਕੇ ਜਾਂ ਤਿੰਨ ਟਾਈਮ ਤਸੱਲੀ ਕਰਕੇ ਲੈ ਸਕਦੇ ਹੋ। ਤੇ ਹੱਥੀਂ ਚੋਈ ਵਾਲਾ ਸੋਹਣਾ ਥਣ, ਘਰੇਲੂ ਵਹਿੜ ਤੇ ਰੇਟ ਵੀਰ ਨੇ ਕਰਿਆ ਸਿਰਫ 66,000 ਰੁਪਈਆ। 66,000 ਦੇ ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਸੋ WhatsApp through ਆਪਾਂ ਵੀਡੀਓ ਕਵਰ ਕੀਤੀ ਹੈ, ਕਿਸੇ ਵੀ ਵੀਰ ਤੇ ਵਹਿੜ ਪਸੰਦ ਹੋਵੇ, ਕੋਲ ਜਾ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਚੈਨਲ।